ਜਿਮਨੀ ਚੋਣ ਦੇ ਵਿੱਚੋਂ ਬਈ ਅੱਜ ਤਾਂ ਵੋਟਾਂ ਹੀ ਪਈਆਂ ਨੇ, ਅੱਜ ਜਿੱਤ ਨਹੀਂ ਹੋਈ ਅਕਾਲੀ ਦਲ ਦੀ। ਪਹਿਲਾਂ ਦਾਖਾ ਦੇ ਵਿੱਚ ਇੱਕ ਜਿਮਨੀ ਚੋਣ ਹੋਈ ਸੀ, ਉੱਥੋਂ ਮਨਪ੍ਰੀਤ ਇਆਲੀ ਜਿੱਤ ਗਏ ਸੀਗੇ, ਅਕਾਲੀ ਦਲ ਦੇ ਉਮੀਦਵਾਰ ਸੀਗੇ, ਪਰ 22 ਦੇ ਵਿੱਚ ਫੇਰ ਪੂਰੇ ਤਰੀਕੇ ਨਾਲ ਸਫਾਇਆ ਹੋ ਗਿਆ ਸੀ। ਲੱਗਦਾ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਉਦੋਂ ਸਫਾਇਆ ਹੀ ਹੋਊਗਾ? ਅੱਜ ਵਾਲੀਆਂ ਵੋਟਾਂ ਨੂੰ 27 ਦੇ ਵਿੱਚ ਵੇਖਿਆ ਜਾਵੇ ਜਾਂ ਨਾ ਵੇਖਿਆ ਜਾਵੇ?
ਵੇਖੋ ਜੀ, ਜੇ ਤਾਂ ਆਪਾਂ ਅੱਜ ਦਾ ਹਿਸਾਬ ਲਾਉਣੇ ਹੈਗੇ ਆ ਤੇ ਆਉਣ ਵਾਲੀ 27 ਦੇ ਵਿੱਚ ਕੂਚੀ ਦਾ ਸਫਾਇਆ ਹੋ ਜਾਣਾ, ਝਾੜੂ ਕੂਚੀ ਵਾਲਿਆਂ ਦਾ। ਇਹਨਾਂ ਨੂੰ ਕੋਈ ਨਹੀਂ ਪੁੱਛਣਾ, ਕਿਉਂਕਿ ਹੁਣ ਇਹਨਾਂ ਨੇ ਜਬਰੀ ਕਰ ਲਿਆ, ਜਿਹੜਾ ਜ਼ੁਲਮ ਕਰ ਲਿਆ ਸੀਗਾ, ਕਰਕੇ ਜਿੱਤ ਗਏ ਆ, ਉਹ ਵੱਖਰੀ ਗੱਲ। ਦੂਸਰਾ ਨੰਬਰ ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਤੋਂ ਨਾ ਲੋਕ ਦੁਖੀ ਬਹੁਤ ਆ, ਅਜੇ ਵੀ ਪਿੰਡਾਂ ਦੇ ਵਿੱਚ ਜਾਈਦਾ, ਪਿੰਡਾਂ ਦੇ ਵਿੱਚ ਵੀ ਬਹੁਤ ਲੋਕ ਦੁਖੀ ਆ ਅਕਾਲੀ ਦਲ ਤੋਂ। ਠੀਕ ਹੈ, ਇਹਨਾਂ ਨੇ ਕੰਮ ਜਿਹੜੇ ਕੀਤੇ ਹੋਏ ਆ, ਉਹਨਾਂ ਨੂੰ ਲੋਕ ਹਜੇ ਵੀ ਕਹਿੰਦੇ ਵੀ ਕੰਮ ਕੀਤੇ ਆ, ਪਰ ਲੇਕਿਨ ਸਾਡੇ ਕੰਮਾਂ ਦੀ ਗੱਲ ਨਹੀਂ, ਸਾਨੂੰ ਮਾਇਆ ਦੀ ਗੱਲ ਨਹੀਂ ਗੀ, ਸਾਨੂੰ ਵਿਕਾਸ ਖਾਏ ਖਸਮਾਂ ਨੂੰ। ਸਭ ਤੋਂ ਸਾਨੂੰ ਪਿਆਰਾ ਜਿਹੜਾ ਗੁਰੂ ਆ ਸਾਡਾ।
ਗੁਰੂ ਤੋਂ ਉੱਤੇ ਕੋਈ ਚੀਜ਼
ਗੁਰੂ ਤੋਂ ਉੱਪਰ ਕੋਈ ਚੀਜ਼ ਨਹੀਂ ਗੀ, ਹਨਾ। ਜੇ ਕੋਈ ਇਕੱਲਾ ਕੰਮ ਨੂੰ ਵੇਖ ਕੇ ਵੋਟ ਪਾਉਂਦਾ, ਮੈਂ ਉਹਨੂੰ ਸਿੱਖ ਨਹੀਂ ਸਮਝਦਾ ਗਾ। ਵੀ ਇਕੱਲਾ ਕੰਮ ਪਈ ਜੀ, ਸਾਡੇ ਪਿੰਡ ਜੀ ਐਂ ਕਰਤਾ ਜੀ, ਬਾਦਲ ਨੇ ਸੜਕ ਬਣਾਤੀ ਆ ਜੀ, ਬਾਦਲ ਨੇ ਜਾਣ ਆਉਣ ਵਾਸਤੇ, ਇਹਨੂੰ ਵੋਟ ਪਾ ਦਿਓ। ਯਾਰ ਪਿੱਛੇ ਉਹਦੇ ਇਹ ਵੇਖੋ, ਸਾਡਾ ਗੁਰੂ ਰੋਲਿਆ, ਸਾਡੇ ਗੁਰੂ ਦੀ ਬੇਅਦਬੀ ਕਰਾਈ ਇਹਨਾਂ ਨੇ।